ਪਾਰਲੀਮੈਂਟਰੀ ਇਲੈਕਸ਼ਨਸ 2024 ਦੀ ਤਿਆਰੀਆਂ ਦੇ ਸੰਬੰਧ ਵਿੱਚ ਅੱਜ ਇੱਕ ਮੀਟਿੰਗ ਇੱਥੇ ਅੰਮ੍ਰਿਤਸਰ ਵਿੱਚ ਕੀਤੀ ਗਈ, ਜਿਸ ਦੇ ਵਿੱਚ ਕਮਿਸ਼ਨਰੇਟ ਅੰਮ੍ਰਿਤਸਰ ਔਰ ਬਾਰਡਰ ਰੇਂਜ ਦੇ ਡੀਆਈਜੀ ਔਰ ਐਸਐਸਪੀ ਸਾਹਿਬਾਨਾਂ ਨੇ ਹਿੱਸਾ ਲਿਆ। ਇਸ ਮੀਟਿੰਗ ਦਾ ਮੇਨ ਮਕਸਦ ਸੀ ਕਿ ਜਿਹੜੀ ਅਸੀਂ ਚੋਣਾਂ ਕਰਾਉਣ ਜਾ ਰਹੇ ਹਾਂ, ਉਸ ਦੀ ਤਿਆਰੀਆਂ ਦਾ ਜਾਇਜ਼ਾ ਲੈਣਾ ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਪੂਰੀ ਕਰਨਾ। ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵੱਖ-ਵੱਖ ਹਦਾਇਤਾਂ ਦਿੱਤੀਆਂ ਗਈਆਂ ਹਨ, ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ। ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਇਹ ਦ੍ਰਿੜ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਆਂ ਜਿਹੜੀ ਕੰਟੈਸਟ ਕਰ ਰਹੀਆਂ, ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਆ, ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫ੍ਰੀ ਇਲੈਕਸ਼ਨਸ ਹੋ ਸਕਣ। ਔਰ ਇਸ ਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ। ਇੱਥੇ ਪੰਜਾਬ ਦੇ ਵਿੱਚ ਟੋਟਲ 14,547 ਪੋਲਿੰਗ ਲੋਕੇਸ਼ਨਸ ਹੈਗੀਆਂ, ਜਿਸ ਦੇ ਵਿੱਚੋਂ 3103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਘੋਸ਼ਿਤ ਕੀਤਾ ਹੋਇਆ ਹੈ। ਇਸ ਦੇ ਵਿੱਚ ਅਸੀਂ ਪੈਰਾਮਿਲਟਰੀ ਫੋਰਸਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ। ਅਸੀਂ ਜਿਹੜਾ ਆਪਣਾ ਆਪਰੇਸ਼ਨ ਹੈ ਐਂਟੀ ਸੋਸ਼ਲ ਐਲੀਮੈਂਟਸ, ਬੂਟਲੈਗਰਸ ਔਰ ਡਰੱਗ ਟ੍ਰੈਫਿਕਰਸ ਦੇ ਖਿਲਾਫ, ਉਸ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਤਾਂ ਕਿ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਕੋਈ ਵਿਘਨ ਨਾ ਪਾ ਸਕੇ ਔਰ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਇਹਨਾਂ ਨੂੰ ਕਾਬੂ ਕੀਤਾ ਜਾਏ। ਇਸ ਤੋਂ ਇਲਾਵਾ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਇੰਟਰ ਸਟੇਟ ਨਾਕੇ ਵੀ ਪਲਾਨ ਕੀਤੇ ਆ। 220 ਥਾਵਾਂ ਤੇ, ਜਿਹੜੇ ਸਾਡੇ 10 ਜ਼ਿਲ੍ਹੇ ਬਾਰਡਰ ਦੇ ਵਿੱਚ ਪੈਂਦੇ ਆ, ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ, ਉਹਨਾਂ ਨਾਲ ਅਸੀਂ 220 ਥਾਂ ਤੇ ਅਸੀਂ ਨਾਕੇ ਲਾਵਾਂਗੇ। ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ ਐਸਐਸਪੀਜ਼ ਔਰ ਡੀਆਈਜੀ ਸਾਹਿਬਾਨ ਹੈ, ਇਹਨਾਂ ਨੇ ਆਪਣੇ ਕਾਊਂਟਰ ਪਾਰਟਸ ਨਾਲ ਜੰਮੂ ਐਂਡ ਕਸ਼ਮੀਰ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ, ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ in run up to the poll day ਕਿਸੇ ਕਿਸਮ ਦੀ ਕੋਈ ਬਦਮਜ਼ਗੀ ਜਾਂ ਕੋਈ ਪ੍ਰੋਬਲਮ ਨਾ ਆਵੇ। ਸੋ ਇਹ ਸਾਰੀ ਸੁਰੱਖਿਆ ਦੀ ਸਮੀਖਿਆ ਅੱਜ ਕੀਤੀ ਗਈ ਔਰ ਇਸੇ ਤਰ੍ਹਾਂ ਦੀ ਸਮੀਖਿਆ ਸਟੇਟ ਦੇ ਵੱਖ-ਵੱਖ ਰੇਂਜਾਂ ਦੀ ਔਰ ਕਮਿਸ਼ਨਰੇਟਸ ਦੀ ਵੀ ਕੀਤੀ ਜਾਵੇਗੀ।